ਹਾਂਜੀ, ਸਾਰੇ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਜਿਹੜਾ ਸਾਡਾ ਟੌਪਿਕ ਹੈ, ਅਸੀਂ ਜੋ ਕਿ ਵੀਕਐਂਡ ਦੇ ਗੁਰਦੁਆਰਾ ਸਾਹਿਬ ਦੇ ਹਾਲ ਦੀ, ਦਰਬਾਰ ਹਾਲ ਦੀ ਸੇਵਾ ਹੁੰਦੀ ਹੈ, ਉਹ ਅਸੀਂ ਤੁਹਾਨੂੰ ਵਿਖਾਣੀ ਹੈ ਅੱਜ, ਜਿਹੜੇ ਸਾਰੇ ਗਿਆਨੀ ਰਲ ਮਿਲ ਕੇ ਸੇਵਾ ਕਰਦੇ ਹਨ। ਸੋ ਕੌਫੀ ਪੀਣ ਤੋਂ ਬਾਅਦ ਅਸੀਂ ਸਾਰੇ ਗਿਆਨੀ ਲੱਗ ਚੁੱਕੇ ਹਾਂ ਜੀ ਸੇਵਾ ਤੇ। ਸਾਰੇ ਨੇ ਆਪ ਆਪਣੀ ਸੇਵਾ ਸੰਭਾਲੀ ਹੋਈ ਹੈ। ਦੋ ਭਾਈ ਸਾਹਿਬ ਜੀ ਲੱਗੇ ਨੇ। ਗੁਰ- ਜਿਹੜੀ ਪਾਲਕੀ ਹੈ, ਮੇਨ ਪਾਲਕੀ, ਅੱਜ ਦਾ ਕੰਮ ਬੜਾ ਹੀ ਸੌਫਟ ਹੈ, ਕਿਉਂਕਿ ਇਹ ਲੱਗੇ ਹੋਏ ਨੇ ਜਿਹੜੇ ਕੋਰੀਅਨ ਮਾਰਬਲ, ਜਿਹੜੇ ਨਾਲ ਪਾਲਕੀ ਬਣਾਈ ਗਈ ਹੈ ਤੇ ਬੜੀ ਹੀ ਖੂਬਸੂਰਤ ਪਾਲਕੀ ਬਣੀ ਗਈ ਹੈ। ਭਾਈ ਜੀ ਦੇਖੋ ਕਿਵੇਂ ਖੁਸ਼ ਹੋਏ ਜਾਂਦੇ ਆ। ਕਹਿੰਦੇ ਮੈਨੂੰ ਤੁਸੀਂ ਵੀਡੀਓ 'ਚ ਲੈਣ ਵਾਸਤੇ ਮੇਰਾ thank you ਕਰਦੇ ਆ, ਬਟ ਨੋ ਪ੍ਰੋਬਲਮ, ਅਸੀਂ ਲੈ ਲਿਆ ਇਹਨਾਂ ਨੂੰ। ਆਹ ਦੇਖੋ, ਸਾਡੀ ਗੁੜੀਆ ਮਹਿਕ ਕੌਰ ਵੀ ਲੱਗੀ ਹੋਈ ਹੈ ਪੂਰਿਆ। ਦੇਖੋ, ਜਿੱਦਾਂ ਬਾ- ਭਾਂਡੇ ਸਾਫ਼ ਕਰਦੇ ਨੇ, ਇੱਦਾਂ ਬੱਚੇ ਸੇਵਾ ਤੇ ਲੱਗੇ ਹੋਏ ਹਨ। ਸਾਰਿਆਂ ਬੱਚੇ ਨੇ ਆਪ ਆਪਣੀ ਸੇਵਾ ਸੰਭਾਲੀ ਹੋਈ ਹੈ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਜਿਹੜੇ ਮਨ ਲਾ ਕੇ ਗੁਰੂ ਘਰ ਦੀ, ਗੁਰੂ ਦੀ ਸੇਵਾ ਕਰਦੇ ਹਨ, ਸਤਿਗੁਰੂ ਉਹਨਾਂ ਦੇ ਕਾਰਜ ਆਪ ਸਵਾਰਦਾ ਹੈ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਜਿਹੜਾ ਹਾਲ, ਮੇਨ ਹਾਲ ਹੈ, ਜਿਹੜਾ ਨਿਊ ਬਣ ਕੇ ਤਿਆਰ ਹੋਇਆ ਸੀ, ਬੜਾ ਹੀ ਖੂਬਸੂਰਤ ਜਿਹੜਾ ਹਾਲ ਇਹ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਇਹਦੀ ਸਾਰੀ ਜਿਹੜੇ ਹਾਲ ਦੀ ਸੇਵਾ ਇੱਕ ਪਰਿਵਾਰ ਵੱਲੋਂ ਕੀਤੀ ਗਈ ਸੀ। ਇਹ ਸਾਰੇ ਜਿਹੜਾ ਸੀ ਰਲ ਮਿਲ ਕੇ ਇਹ ਸੇਵਾ ਕਰਦੇ ਹਨ। ਸਾਰੇ ਗਿਆਨੀ ਲੱਗੇ ਹੋਏ ਹਨ ਆਪ ਆਪਣੀ ਸੇਵਾ ਤੇ। ਉਸ ਤੋਂ ਬਾਅਦ ਜਿਹੜੀ ਗੁਰਦੁਆਰਾ ਜਿਹੜੇ ਹਾਲ ਦੀ ਹੈ, ਸਾਰੀ ਸੇਵਾ ਲਗਭਗ ਸੰਪੂਰਨ ਹੋ ਚੁੱਕੀ ਹੈ। ਆਹ ਥੋੜਾ ਫਿਨਿਸ਼ ਦਾ ਕੰਮ ਰਹਿ ਗਿਆ, ਜਿਹੜੇ ਰਲ ਮਿਲ ਕੇ ਕਰ ਰਹੇ ਹਨ। ਆਹ ਦੇਖੋ ਜੀ ਤੁਸੀਂ, ਲੱਗੇ ਹੋਏ ਹਨ। ਸਰਫ ਦੇ ਨਾਲ ਇਹਨੂੰ ਪਹਿਲਾਂ ਸਾਫ਼ ਕਰਦੇ ਹਾਂ, ਫਿਰ ਉਸ ਤੋਂ ਬਾਅਦ ਜਿਹੜਾ ਸੁੱਕਾ ਕਪੜਾ ਭਾਈ ਸਾਹਿਬ ਜੀ ਨਾਲ ਦੇ ਨਾਲ ਮਾਰੀ ਜਾਂਦੇ ਹਨ। ਇੱਥੇ ਬਾਬਾ ਜੀ ਨੇ ਵੀ ਫੜੀ ਹੋਈ ਆਤੀ ਸੋਭੀ, ਜਿਹੜੇ ਲੱਗੇ ਹੋਏ ਨੇ ਬਾਬਾ ਜੀ ਰਾਮ ਰਾਮ ਨਾਲ, ਇਹ ਵੀ ਆਪਣੀ ਸੇਵਾ ਕਰਦੇ ਪਏ ਹਨ। ਉਸ ਤੋਂ ਬਾਅਦ ਤੁਸੀਂ ਦੇਖੋ, ਹੁਣ ਅਸੀਂ ਕਰਨੇ ਰੁਮਾਲੇ ਲਾਉਣ ਦੀ ਤਿਆਰੀ। ਰੁਮਾਲਾ ਹੁਣ ਲੱਗ ਚੁੱਕਾ ਹੈ ਜੀ। ਉਸ ਤੋਂ ਬਾਅਦ ਜਿਹੜਾ ਛੋਟੀ ਪਾਲਕੀ ਹੈ, ਉੱਥੇ ਵੀ ਅਸੀਂ ਰੁਮਾਲਾ ਲਾਉਣਾ, ਜੋ ਕਿ ਉਹ ਐਵੇਂ ਵੀ ਰੱਖੀ ਹੋਈ ਹੈ। ਆਹ ਦੇਖੋ ਜੀ ਤੁਸੀਂ, ਜਿਹੜਾ ਛੋਟੀ ਪਾਲਕੀ ਹੈ, ਇਸ ਤੇ ਵੀ ਅਸੀਂ ਰੁਮਾਲਾ ਲਾ ਦਿੱਤਾ ਗਿਆ। ਭਾਈ ਸਾਹਿਬ ਨੇ ਲਾਤਾ ਹੈ ਰੁਮਾਲਾ, ਕਿਉਂਕਿ ਅਸੀਂ ਹਰ ਫਰਾਈਡੇ ਨੂੰ ਅਸੀਂ ਪਾਠ ਰੱਖਦੇ ਹਾਂ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ। ਸੋ ਉਸ ਤੋਂ ਪਹਿਲਾਂ ਅਸੀਂ ਐਵਰੀ ਵੀਰਵਾਰ ਨੂੰ ਆਪਾਂ ਸੇਵਾ ਕਰਦੇ ਹਾਂ। ਸੋ ਇਸ ਤੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਆ ਵੀ ਬਣਨ ਤੋਂ ਬਾਅਦ ਸਾਰੀ ਸੇਵਾ ਸੰਪੂਰਨ ਹੋ ਸਕੀ ਹੋ ਗਈ ਹੈ ਤੇ ਗੁਰਦੁਆਰਾ ਸਾਹਿਬ ਤੋਂ ਅਸੀਂ ਬਾਹਰ ਆ ਚੁੱਕੇ ਹਾਂ ਤੇ ਅਸੀਂ ਬਣਾਇਆ ਫਿਰ ਆਵਾਕਾਡੋ ਦਾ ਸ਼ੇਕ, ਜੋ ਕਿ ਬਣ ਕੇ ਤਿਆਰ ਹੋ ਚੁੱਕਾ ਹੈ। ਸੋ ਉਹਨਾਂ ਨੂੰ ਸਾਰੇ ਗਿਆਨੀ ਨੂੰ ਬਾਰੀ ਬਾਰੀ ਸਿਰ ਪਾਤਾ ਗਿਆ ਹੈ। ਆਹ ਦੇਖੋ ਜੀ, ਲੱਗੇ ਹੋਏ ਨੇ ਭਾਈ ਸਾਹਿਬ ਜੀ ਸੁੱਟਾ ਮਾਰਨ।
ਜੀ ਸਾਰਿਆਂ ਨੂੰ ਗਿਲਾਸ ਵੰਡ ਦਿੱਤੇ ਗਏ ਸੀ, ਜਿਹਨੇ ਕਹੇ ਬਈ ਜਿਨ੍ਹਾਂ ਨੂੰ ਲੋੜ ਹੋਵੇ ਦੂਜਾ ਵਾਰੀ ਫਿਰ ਲੈ ਲੈਣ। ਆਹ ਦੇਖੋ ਜੀ, ਸਾਰੇ ਲੱਗੇ ਨੇ, ਬੜੇ ਖੁਸ਼ ਹੋਏ ਕਿ ਮੈਂ ਸਾਰਿਆਂ ਨੂੰ ਕਿਹਾ ਸੀ ਵੀ ਤੁਸੀਂ ਸੇਵਾ ਕਰੋ, ਫਿਰ ਤੁਹਾਨੂੰ ਆਵੋਕਾਡੋ ਮੇਰੇ ਵੱਲੋਂ ਪਿਆ ਜਾਵੇਗਾ। ਤੇ ਦੇਖੋ ਸਾਰੇ ਗਿਆਨੀ ਮੈਨੂੰ thanks ਕਹਿ ਰਹੇ ਆ, ਬਟ ਨੋ ਪ੍ਰੋਬਲਮ, ਸੇਵਾ ਹੈ ਸਾਰਿਆਂ ਦੀ ਕਰਨੀ ਪੈਂਦੀ ਹੈ। ਆਹ ਦੇਖੋ ਜੀ, ਆਹ ਲੱਗੇ ਆ ਬੱਚੇ ਵੀ, ਉਹ ਕਹਿੰਦੇ ਜੀ ਸਾਡਾ ਗਿਲਾਸ ਖਾਲੀ ਹੋ ਗਿਆ। ਕਹਿੰਦੇ ਮੈਂ ਗਿਲਾਸ ਹਿਲਾ ਕੇ ਦੇਖਿਆ ਜੀ, ਮੇਰਾ ਵੀ ਗਿਲਾਸ ਖਾਲੀ ਹੋ ਗਿਆ। ਇੱਧਰ ਬਾਬਾ ਜੀ ਚੇਸ ਕਰ ਰਹੇ, ਕਹਿੰਦੇ ਆ ਜੀ ਮਜ਼ਾ ਆ ਗਿਆ ਠੰਡਾ ਠੰਡਾ ਪੀ ਕੇ। ਸੋ ਇਹ ਬਲੌਗ ਸਾਨੂੰ ਕਿਵੇਂ ਲੱਗਿਆ, ਸਾਨੂੰ ਕਮੈਂਟਸ ਕਰਕੇ ਦੱਸਿਓ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। Thank you so much.